ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇਖ ਦੇਖਈਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ ਅਜ ਬਰਾਤ ਹੋਣੀ ਸੀ ਸਾਰੀ ਦਿਹਾੜੀ ਡਿੱਗਦੇ ਰਹੇ ਉਹ ਨਹੀਂ ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਪਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ ਅਸੀਂ ਉਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾ ਨਹੀਂ ਕਰਨੀਆਂ ਉਹ ਕਹਿੰਦੇ ਅਸੀਂ ਪੁੱਛੇ ਵੀ ਲਾਵਾਂ ਕਿਉਂ ਨਹੀਂ ਕਰਨੀਆ ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ ਪੇਪਰ ਪੇਪਰ ਮੈਰਿਜ ਹੋਈ ਆ ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਉਹ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਸੀ ਵਿਚੋਲੇ ਨੇ ਸਾਨੂੰ ਕੁਝ ਨਹੀਂ ਫਿਰ ਕਰ ਅੱਜ ਤੁਹਾਡਾ ਵਿਆਹ ਰੱਖਿਆ ਗਿਆ ਸੀਗਾ ਕੀ ਗੱਲ ਹੋਈ ਆ ਅੱਜ ਥਾਣੇ ਵੀ ਪਹੁੰਚੇ ਹਾਂ ਵਿਆਹ ਤੇ ਕਰਾਉਣ ਦੀ ਬਜਾਈ ਥਾਣੇ ਪਹੁੰਚੇ ਹਾਂ ਕੀ ਗੱਲ ਕੀ ਹੋਈ ਮੇਰਾ ਐਤਵਾਰ ਨੂੰ ਰੋਕਾ ਹੋਇਆ ਅਸੀਂ ਵੇਖ ਦੇਖਈਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ ਅੱਜ ਬਰਾਤ ਆਉਣੀ ਸੀ ਸਾਰੀ ਢੜੀ ਡਿੱਗਦੇ ਰਹੇ ਉਹ ਨਹੀਂ ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਪਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ ਅਸੀਂ ਉਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾ ਨਹੀਂ ਕਰਨੀਆਂ ਤੇ ਉਹ ਕਹਿੰਦੇ ਅਸੀਂ ਪੁੱਛੇ ਵੀ ਲਾਵਾ ਕਿਉਂ ਨਹੀਂ ਕਰਨੀਆਂ ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ ਪੇਪਰ ਪੇਪਰ ਮੈਰਿਜ ਹੋਈ ਐ ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਉਹ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਸੀ ਵਿਚੋਲੇ ਨੇ ਸਾਨੂੰ ਕੁਝ ਨਹੀਂ ਦੱਸਿਆ ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜੀ ਦਾ ਮੁੰਡਾ ਬਾਗੇ ਪਰੰਡ ਕੀ ਕੰਮ ਕੀ ਕਰਦੇ ਆ ਸੁਨਿਆਰੀ ਦੀ ਦੁਕਾਨ ਸੁਣ ਕੀ ਨਾਮ ਆਉਂਦਾ ਰਣਦੀਪ ਕੰਡਾ ਜੇ ਗੱਲ ਕਰੀਏ ਤਾਂ ਵਿਚੋਲੇ ਨੇ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ ਵਿਚੋਲੇ ਨੇ ਤੁਹਾਨੂੰ ਕੁਝ ਕੁਝ ਨਹੀਂ ਦੱਸਿਆ ਕੁਝ ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ ਅਸੀਂ ਉਧਰ ਗਏ ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅਸੀਂ ਲੋਕਲ ਮੋਗੀ ਰੱਖਿਆ ਸੀ ਮਾਸੀ ਘਰ ਰੱਖਿਆ ਸੀ ਕਿਉਂਕਿ ਸਾਡੇ ਚ ਇੰਨੀ ਗੰਜائش ਨਹੀਂ ਵੀ ਅਸੀਂ ਕੁਝ ਜ਼ਿਆਦਾ ਕਰੀਏ ਇਸ ਕਰਕੇ ਅਸੀਂ ਮਾਸੀ ਘਰ ਹੀ ਰੱਖਿਆ ਸੀ ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਆਏ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ ਅਸੀਂ ਪੇਪਰ ਮੈਰਿਜ kiya ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਬਾਅਦ ਚ ਚਲੇ ਗਏ ਜਦੋਂ ਸਾਨੂੰ ਪਤਾ ਲੱਗਾ ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ ਨਹੀਂ ਅੱਜ ਫੋਨ ਕੀਤਾ ਉਹਨਾਂ ਨੇ ਸ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਸਾਡੀ ਸਿਰਫ ਵਿਚੋਲਣ ਨਾਲ ਗੱਲ ਹੋਈ ਸੀ ਸਾਨੂੰ ਉੱਧਰ ਸੱਦਿਆ ਗਿਆ ਉਸ ਤੋਂ ਬਾਅਦ ਜਵਾਬ ਦਿੱਤਾ ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ ਉੱਥੇ ਬੈਠੇ ਸੀ ਮੁੰਡੇ ਹਾਂਜੀ ਬੈਠੇ ਹੋਏ ਸੀ ਕੀ ਕਿਹਾ ਕੀ ਕਿਹਾ ਉਹਨਾਂ ਨੇ ਤੁਹਾਨੂੰ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ ਉਹ ਕਹਿੰਦੇ ਵੀ ਤੁਸੀਂ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ ਸਾਨੂੰ ਦੱਸੋ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਕਿ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਸਾਨੂੰ ਦੱਸਿਆ ਨਹੀਂ ਕਹਿੰਦੇ ਵੀ ਸਾਡੀ ਮਾਈਂਡ ਚੋਂ ਸਕਿਪ ਹੋ ਗਿਆ ਥੋੜੇ ਸ ਉਨ ਕੀ ਮੰਗ ਕੀ ਕਰਦੇ ਮੈਂ ਇਹ ਮੰਗ ਕਰਦੀ ਆ ਵੀ ਮੁੰਡਾ ਖੁਦ ਆਵੇ ਜਿੱਦਾਂ ਅਸੀਂ ਕਹਿੰਨੇ ਆ ਮੇਰੇ ਲਾਵਾ ਫੇਰੇ ਹੋਣ ਤੇ ਮੈਂ ਉੱਥੇ ਵਿਆਹ ਕਰਾਉਣਾ ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ ਸਾਰੇ ਮੁੱਕੇ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ ਕੀ ਨਾਮ ਹੈ ਤੁਹਾਡਾ ਮੇਰਾ ਕਰਮਜੀਤ ਕੋ ਕਿੱਥੋਂ ਦੇ ਰਹਿਣ ਵਾਲੇ? ਇਹ ਮੋਗੇ ਦੇ ਰਹਿਣ ਵਾਲੇ। ਹਾਂ ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ ਪਰ ਵਿਆਹ ਦੀ ਬਹੋਂ ਦੀ ਬਜਾਏ ਤੁਸੀਂ ਥਾਣੇ ਖੜੇ ਹੋ ਕੀ ਕਾਰਨ ਕੀ ਬਣਿਆ ਸਾਰੀ ਗੱਲ ਦੱਸੋ। ਅਸੀਂ ਤੇ ਅਸੀਂ ਨਾ ਅੱਜ ਮੇਰੀ ਬੇਟੀ ਦੀ ਮੈਰਿਜ ਸੀਗੀ ਠੀਕ ਹੈ ਜੀ ਸਾਨੂੰ ਕੀ ਨਾਮ ਉਹਦਾ ਅੱਜ ਸਵੇਰ 10 ਵਜੇ ਬਰਾਤ ਆਣੀ ਸੀਗੀ। ਸਾਨੂੰ ਬਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ 10 ਵਜੇ ਆ ਜਾਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਜਿਹੜੀ ਵੇਟ ਕਰਦੇ ਰਹੇ। 4 ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ ਉਹ ਕਹਿੰਦੇ ਵੀ ਤੁਸੀਂ ਇੱਧਰ ਮੜਾ ਸਾਡੇ ਘਰੇ ਆਓ ਵੀ ਮੁੰਡੇ ਨੇ ਥੋੜੀ ਜੀ ਗੱਲ ਕਰਨੀ ਕੁੜੀ ਨਾਲ ਅਸੀਂ ਉੱਥੇ ਗਏ ਆ ਅਸੀਂ ਜਦੋਂ ਉੱਥੇ ਗਏ ਆ ਅਸੀਂ ਕਿਹਾ ਵੀ ਇਦਾਂ ਕਰਕੇ ਵੀ ਤੁਸੀਂ ਆਏ ਨਹੀਂ ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ ਮੈਂ ਕਿਹਾ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ ਕਹਿੰਦੇ ਸਾਡੇ ਕੋਲ ਸਾਡੇ ਨਾਲ ਕੁੜੀ ਤੁਸੀਂ ਇਦਾਂ ਹੀ ਤੋੜ ਦੋ ਜਦੋਂ ਉਹਦੀ ਬਹੁਤ ਜ਼ੋਜੂਗਾ ਫਿਰ ਅਸੀਂ ਕੁੜੀ ਦੇ ਨਾਲ ਲਾਮਾ ਫੇਰੇ ਕਰਾ ਦਾਂਗੇ ਉਸ ਤੋਂ ਬਾਅਦ ਵੀ ਅਸੀਂ ਬਹੁਤ ਮਤਲਬ ਕਿ ਬਹਿਸ ਵਾਜੀ ਸਾਡੀ ਹੋਈ ਤੇ ਉਹ 2 ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਉਹ ਬਾਗੇਪੁਰਾਂ ਦੇ ਰਹਿਣ ਦਾ ਕੀ ਨਾਮ ਕੀ ਆ ਉਸ ਦਾ ਉਹਦਾ ਰਣਦੀਪ ਖੰਡਾ ਕੀ ਕੰਮ ਕੀ ਕਰਦੇ ਨੇ ਸਨਿਆਰੇ ਦਾ ਕੰਮ ਕਰਦਾ ਸਗਣ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਉਹ ਸੰਡੇ ਵਾਲੇ ਦਿਨ ਸਾਡੀ ਸਵੇਰ ਮੇਰੇ ਨਾਲ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ ਸਿਰਫ ਕਹਿੰਦੇ ਸੀ ਦੇਖਣਾ ਹੀ ਆ ਅਸੀਂ ਕੁੜੀ ਨੂੰ ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ ਅਸੀਂ ਚਲੇ ਗਏ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ ਅਸੀਂ ਬਹੁਤ ਕਿਹਾ ਵੀ ਮੇਰਾ ਮੇਰੇ ਕੋਲ ਕਿ ਮੇਰਾ ਬੰਦਾ ਹੈ ਨਹੀਂ ਸਰ ਤੇ ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ ਉਹਨਾਂ ਦਾ ਜਿਹੜਾ ਮਤਲਬ ਕਿ ਹਸਬੰਡਾ ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂ ਕਿ ਅਸੀਂ ਰੋਕਾ ਕਰਨਾ ਨਹੀਂਗਾ ਅਸੀਂ ਟਾਈਮ ਲੈਣਾ ਵਾ ਕਹਿੰਦੇ ਕੋਈ ਗੱਲ ਨਹੀਂ ਆਪਾਂ ਸ਼ਗਨ ਨਹੀਂ ਪਾਣਾ ਵਾ ਅਸੀਂ ਸ਼ਗਨ ਪਾ ਦਿੱਤਾ ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ ਸਾਡੇ ਕੋਲ ਟੈਂਸਨ ਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ ਇੰਨੀ ਕਿ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ ਇਹ ਸਾਡੇ ਨਾਲ ਨੇ ਮੇਤੀ ਨਾ ਧੋਖਾ ਧੜੀ ਕੀਤੀ ਕੋਦ ਵਿੱਚੋਂ ਲੰਨੇ ਕੀਤੀ ਸਾਨੂੰ ਨਹੀਂ ਸੀ ਪਤਾ ਅਸੀਂ ਫੇਰ ਵੀ ਸ਼ਾਮ ਨੂੰ ਅਸੀਂ ਕਿ ਕੋਈ ਗੱਲ ਨਹੀਂ ਅਸੀਂ 2 ਦਿਨ ਦਾ ਟਾਈਮ ਲਈ ਤਾਂ ਸਾਨੂੰ 2 ਦਿਨ ਦਾ ਟਾਈਮ ਵੀ ਨਹੀਂ ਦਿੱਤਾ ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਅਸੀਂ ਬੁੱਧਵਾਰ ਨੂੰ ਹੀ ਤੋਰ ਦਾਂਗੇ ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ ਉਹ ਰਾਤ ਲੈ ਕੇ ਬਿਲਕੁਲ ਨਹੀਂ ਫਿਰ ਆਏ ਵੀ ਆ ਪਤਾ ਨਹੀਂ ਨਾਲ ਉਹਨਾਂ ਦੇ ਇੱਕ ਗਨਮੈਨ ਵੀ ਸੀਗਾ ਐਡੀ ਵੱਡੀ ਰਫਲ ਮਤਲਬ ਕਿ ਚੱਕੀ ਫੇਰਦਾ ਵੀ ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ ਇੱਕ 1% ਸਾਡੀ ਕੋਈ ਗੱਲ ਬਾਤ ਉਹਨਾਂ ਨੇ ਸੁਣੀ ਨਹੀਂ ਨੀਗੀ ਚੱਪ ਕਰਕੇ ਗੱਡੀ ਲੈ ਕੇ ਉਹ ਸਵਾਦ ਜਿਹੜਾ ਬਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ ਉਹ ਆਪਣਾ ਬੰਦ ਫਾਟ ਕੇ ਬੇਦੀ ਨਗਰ ਦਾ ਰਹਿਣ ਵਾਲਾ ਕੀ ਨਾਮ ਹੈ ਉਹਦਾ ਉਹ ਚੋਲੇ ਦਾ ਹੈਗਾ ਵਾ ਅਮਰਜੀਤ ਅਮਰਜੀਤ ਨਾਮ ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ ਕਿਉਂ ਕੀ ਸਾਨੂੰ ਦੱਸਿਆ ਹੀ ਨਹੀਂਗਾ ਸਾਡੀ ਸੁਣਵਾਈ ਨਹੀਂ ਕੀਤੀ ਸਾਨੂੰ 1% ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਿਰਫ ਅੱਜ ਪਤਾ ਲੱਗਿਆ ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ ਅਸੀਂ ਗੱਲ ਕਰਨੀ ਕੁੜੀ ਨਾਲ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ ਅਸੀਂ ਗਏ ਆ ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਾਲੇ ਫੇਰੇ ਨਹੀਂ ਕਰਨੇ ਸਾਡੇ ਨਾਲ ਕੁੜੀ ਇਦਾਂ ਹੀ ਤੋੜ ਦੋ ਸਾਡੀ ਉਧਰ ਜਦੋਂ ਡਿਵੋਰਸ ਹੋ ਗਿਆ ਉਸ ਤੋਂ ਬਾਅਦ ਅਸੀਂ ਕੁੜੀ ਨਾਲ ਆਵਾਂ ਫੇਰੇ ਕਰਾਂਗੇ ਉਸ ਤੋਂ ਪਹਿਲਾਂ ਨਹੀਂ ਕਰਾਂਗੇ ਅੱਜ ਘਰੇ ਪ੍ਰੋਗਰਾਮ ਰੱਖਿਆ ਵੇ ਅਸੀਂ ਹਾਂਜੀ ਘਰੇ ਰੱਖਿਆ ਸੀ ਮੇਰੀ ਭੈਣ ਦੇ ਘਰੇ ਕਿ ਅਸੀਂ ਮੈਂ ਗਰੀਬ ਆ ਮੈਂ ਕਿਰਾਏ ਤੇ ਰਹਿਨੀ ਆ ਬੰਦਾ ਮੇਰਾ ਸਿਰ ਤੇ ਨਹੀਂ ਮੁੰਡਾ ਮੇਰਾ ਦਿਹਾੜੀਆਂ ਕਰਦਾ ਸਾਰਿਆਂ ਨੇ ਨਾਲ ਮਿਲ ਕੇ ਕੀਤਾ ਵੇਟ ਕੀਤੀ ਸਾਰੀ ਦਿਹਾੜੀ ਵੇਟ ਕੀਤੀ ਕਿਸੇ ਦਾ ਕੋਈ ਫੋਨ ਨਹੀਂ ਰੈਗੂਲਰ ਮੈਂ ਫੋਨ ਲਾਇਆ ਦੋ ਨਹੀਂ ਤਿੰਨ ਨਹੀਂ ਚਾਰ ਫੋਨ ਲਾਇਆ ਤੁਸੀਂ ਆਏ ਨਹੀਂ ਹੁਣੋਂਦੇ ਹੁਣੋਂਦੇ ਕਰਦੇ ਕਰਦੇ ਸਾਰੀ ਦਿਹਾੜੀ ਲੰਘਾਤੀ ਆ ਕੇ ਅਸੀਂ 4 ਵਜੇ ਉਹਨਾਂ ਦੇ ਘਰੇ ਗਏ ਤੇ ਸਾਨੂੰ ਜਵਾਬ ਦਿੱਤੇ ਅੱਜ ਬਚੋਲੇ ਦੇ ਘਰੇ ਗਏ ਸੀ ਹਾਂਜੀ ਬਚੋਲੇ ਦੇ ਘਰੇ ਗਏ ਸੀ ਅਸੀਂ ਚਾਰ ਵੇ ਬਚੋਲੇ ਘਰੇ ਗਏ ਸੀ ਤੇ ਬਚੋਲੇ ਨੇ ਕੋਈ ਗੱਲ ਨਹੀਂ ਕੀਤੀ ਉੱਥੇ ਬੈਠ ਕੇ ਤੁਹਾਡੇ ਨਾਲ ਜਾਂ ਉਹਨਾਂ ਨਾਲ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ ਉਹਨਾਂ ਨੇ ਸਾਡੀ ਗੱਲ ਹੀ ਨਹੀਂ ਸਿਰਫ ਉਹ ਮਤਲਬ ਕਿ ਜਿਹੜਾ ਆਪਣੀ ਕੁੜੀ ਦਾ ਸੋਹਰਾ ਸੀ ਕੀ ਕਹਈ ਉਹ ਕਹਿੰਦੇ ਤੁਸੀਂ ਕੁੜੀ ਇਦਾਂ ਹੀ ਤੋੜ ਦੋ ਅਸੀਂ ਇਹ ਮੈਂ ਕਿਹਾ ਸੀ ਇਦਾਂ ਕੁੜੀ ਨੂੰ ਕਿਵੇਂ ਤੋੜਦੀਏ ਉਹ ਕਹਿੰਦੇ ਨਹੀਂ ਵੀ ਸਾਡੀ ਉਧਰ ਦੀ ਬੋਝ ਨਹੀਂ ਹੋਇਆ ਹੈਗਾ ਅਸੀਂ ਕੀ ਨਾ ਉਹਦਾ ਇਦਾਂ ਹੀ ਲੈ ਕੇ ਜਾਣੀ ਆ ਨਹੀਂ ਲੈ ਕੇ ਜਾਣੀ ਅਸੀਂ ਕਹਿੰਦੇ ਅਸੀਂ ਇਦਾਂ ਤੋੜਨੀ ਨਹੀਂ ਉਹ ਕਹਿੰਦਾ ਤੁਹਾਡੀ ਮਰਜ਼ੀ ਜਿਵੇਂ ਤੁਹਾਡੇ ਦਿਲ ਕਰੇ ਤੁਸੀਂ ਉਵੇਂ ਕਰ ਲਓ ਪਹਿਲਾਂ ਜਿੱਥੇ ਵਿਆਹ ਹੋਇਆ ਸੀ ਮੁੰਡੇ ਦਾ ਕੋਟ ਮੈਰਿਜ ਹੋਈ ਸੀ ਉਹ ਪਤਾ ਤੁਹਾਨੂੰ ਕਿੱਥੇ ਨਹੀਂ ਬਿਲਕੁਲ ਨਹੀਂ ਸਾਨੂੰ ਖਬਰ ਹੀ ਨਹੀਂ ਸਾਨੂੰ 4 ਵਜੇ ਪਤਾ ਲੱਗਾ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਉਹ ਵੀ ਸਾਨੂੰ ਜਦੋਂ ਅਸੀਂ ਕਾਲ ਕੀਤਾ ਉਹਨਾਂ ਨੂੰ ਚਾਰਵੇਂ ਕਾਲ ਕੀਤਾ ਸਾਨੂੰ ਘਰੇ ਸੱਦਿਆ ਗਿਆ ਸਾਨੂੰ ਜਦੋਂ ਸੱਦਿਆ ਗਿਆ ਸੀ ਗੱਲ ਕੀਤੀ ਤੁਸੀਂ ਲਾਵਾ ਫੇਰੇ ਕਿਉਂ ਨਹੀਂ ਲੈਣੇ ਸਾਨੂੰ ਉਦੋਂ ਪਤਾ ਲੱਗਿਆ ਵੀ ਇਸ ਕਰਕੇ ਉਹ ਕਹਿੰਦੇ ਅਸੀਂ ਵਿਚੋਲਿਆਂ ਨੂੰ ਪਹਿਲਾਂ ਦੱਸਿਆ ਤੇ ਵਿਚੋਲਣ ਕਹਿੰਦੀ ਮੇਰੇ ਦਿਮਾਗ ਵਿੱਚ ਨਿਕਲ ਗਿਆ ਮੈਨੂੰ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਵੀ ਦੱਸ ਤੁਹਾਨੂੰ ਦੱਸਣਾ ਮੈਂ ਭੁੱਲੀ ਤੇਰੇ ਚ ਸਾਡਾ ਕੋਈ ਕਸੂਰ ਨਹੀਂ ਉਹਨਾਂ ਨੇ ਸਾਨੂੰ ਬਿਲਕੁਲ ਨਹੀਂ ਦੱਸਿਆ ਹੁਣ ਥਾਣੇ ਪਹੁੰਚੇ ਹਾਂ ਸ਼ਿਕਾਇਤ ਕਰਤੀ ਹੈ ਹਾਂਜੀ ਕੀ ਮੰਗ ਕੀ ਕਰਦੇ ਹਾਂ ਮੰਗ ਮੈਂ ਸਾਡੀ ਕੁੜੀ ਉੱਥੇ ਹੀ ਵਸੋਣੀ ਹੈ ਸਾਡੀ ਕੋਈ ਮੰਗ ਨਹੀਂ ਹੈਗੀ ਠੀਕ ਹੈ ਜੀ ਉੱਥੇ ਜਾਊਗੀ ਬਦਨਾਮੀ ਬਹੁਤ ਹੋਊਗੀ ਮੇਰੀ ਕੁੜੀ ਦੀ ਮੈਂ ਕਿਤੇ ਹੋਰ ਨਹੀਂ ਕਰਨਾ ਮੈਂ ਉੱਥੇ ਹੀ ਕਰਨਾ ਮੇਰੀ ਇਹੀ ਮੰਗਾ ਮੇਟੀ ਉੱਥੇ ਜਾਣੀ ਚਾਹੀਦੀ ਮੀ ਨਹੀਂ ਸਾਫ ਮੇਰੀ ਟੀ ਨੂੰ ਮਿਲਣਾ ਚਾਹੀਦਾ ਉੱਥੇ ਜਾਣੀ ਚਾਹੀਦੀ ਹੋਰ ਮੈਂ ਕਿਤੇ ਨਹੀਂ ਕਰਨਾ ਪਰਿਆ ਅੱਜ ਪਤਾ ਲੱਗਿਆ ਕਿ ਵਿਆਹ ਕੇ ਨਹੀਂ ਲਗੇ ਲੜਕੀ ਨੂੰ ਸਰ ਜਿਹੜੀ ਲੜਕੀ ਦਾ ਵਿਆਹ ਸੀ ਉਹ ਮੇਰੀ ਭਾਂਜੀ ਹੈ ਜੀ ਮੇਰੀ ਸਾਲੀ ਦੀ ਕੁੜੀ ਆ ਉਹਨਾਂ ਦਾ ਅਜ ਤੋਂ 3 ਦਿਨ ਪਹਿਲਾਂ ਮੁੰਡਾ ਵੇਖਣ ਗਏ ਸੀ ਤੇ ਐਸੀ ਕਿਹਾ ਵੀ ਛਗਣ ਬਾਅਦ ਚ ਲਾ ਦਾਂਗੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਛਗਣ ਲਾ ਲੈਨੇ ਆ ਵਿਆਹ ਦੇ ਤਰੀਕ ਆਪਾਂ ਇੱਕ ਦੇ ਦਿਨ ਤੱਕ ਰੱਖ ਲੈਨੇ ਜੀ ਉਹ ਕਹਿੰਦੇ ਅਸੀਂ ਛਗਣ ਲਾਤਾ ਜੀ ਉਸ ਟਾਈਮ ਮੈਂ ਮੌਜੂਦ ਨਹੀਂ ਸੀ ਮੈਂ ਬਾਹਰ ਗਿਆ ਸੀਗਾ ਮੈਂ ਮੇਰੀ ਘਰ ਵਾਲੀ ਤੇ ਮੇਰੇ ਸਾਲੀ ਤੇ ਉਹਨਾਂ ਦਾ ਮੁੰਡਾ ਉੱਥੇ ਮੌਜੂਦ ਸੀਗੇ ਜੀ ਵਿਚੋਲਣ ਦੇ ਘਰੇ ਤੇ ਵਿਚੋਲਣ ਵੀ ਉੱਥੇ ਮੌਜੂਦ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਛਗਣ ਤੁਸੀਂ ਪਾ ਲਓ ਇੱਕ ਵਾਰੀ ਬਾਕੀ ਗੱਲ ਆਪਾਂ ਬਾਅਦ ਚ ਕਰ ਲਾਂਗੇ ਛਗਣ ਪਾਉਣ ਤੋਂ ਬਾਅਦ ਜੀ ਇਹਨਾਂ ਨੇ 26 ਤਰੀਕ ਅੱਜ ਦੇ ਦਿਨ ਕਹਿੰਦੇ ਵੀ ਅਸੀਂ ਕੁੜੀ ਨੂੰ ਵਿਆਹਣ ਆ ਜਾਗੇ ਠੀਕ ਹੈ ਜੀ ਅੱਜ ਟਾਈਮ ਰੱਖਿਆ ਸੀ ਉਹਨਾਂ ਨੇ ਜੀ 10 ਵਜੇ 10 ਵਜੇ ਦਾ 10 ਤੋਂ 11 ਵਜੇ ਤੱਕ ਟਾਈਮ ਰੱਖਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਫੋਨ ਲਾਇਆ ਵੀ ਹਜੇ ਤੱਕ ਆਏ ਨਹੀਂ ਵਿਚੋਲਣ ਨੂੰ ਬਾਰ-ਬਾਰ ਫੋਨ ਲਾਇਆ ਵੀ ਹਜੇ ਤੱਕ ਉਹ ਆਏ ਨਹੀਂ ਉਹ ਕਹਿੰਦੇ ਵੀ ਆਦਦੇ ਭਾਈ ਆ ਰਸਤੇ 'ਚ ਆਂਦੇ ਭਾਈ ਰਸਤੇ 'ਚ ਡੀਕ ਕਰਦੇ ਕਰਦੇ ਸ਼ਾਮ ਨੂੰ 3-4 ਵਜੇ ਜੀ ਬਾਅਦ 'ਚ ਵਿਚੋਲਣ ਦਾ ਫਿਰ ਫੋਨ ਆਇਆ ਵੀ ਤੁਸੀਂ ਆ ਜਾਓ ਕੋਈ ਗੱਲ ਕਰਨੀ ਘਰੇ ਅਸੀਂ ਕਹੇ ਵੀ ਦੱਸੋ ਹੁਣ ਕੀ ਗੱਲ ਕਰਨੀ ਹੈ ਵੀ ਤਾਂ ਉਹਨਾਂ ਦੀ ਵੇਟ ਕਰੀ ਜਾਨੇ ਆ ਉਹ ਕਹਿੰਦੇ ਤੁਸੀਂ ਆ ਜਾਓ ਕੋਈ ਦਿੱਕਤ ਨਹੀਂ ਇੱਥੇ ਤੇ ਉਹਨਾਂ ਦੇ ਘਰੇ ਮੁੰਡੇ ਆਲੇ ਬੈਠੇ ਸੀ ਮੁੰਡਾ ਆ ਖੁਦ ਸੀਗਾ ਤੇ ਉਹਦਾ ਪਿਓ ਤੇ ਉਹਦੀ ਮਾਂ ਸੀ ਨਾਲ ਇੱਕ ਨਾਮਲੂਮ ਬੰਦਾ ਸੀਗਾ ਜਿਹਦੇ ਆਸੇ ਅਸਲਾ ਵੀ ਸੀਗਾ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਅੱਜ ਵਿਆਹਣ ਵਾਸਤੇ ਲੜਕੀ ਨੂੰ ਆਣਾ ਸੀਗਾ ਤੇ ਤੁਸੀਂ ਇੰਨਾ ਲੇਟ ਕੱਤ ਹੋਗੇ ਉਹ ਕਹਿੰਦੇ ਜੀ ਤੁਹਾਨੂੰ ਨਾਲ ਗੱਲ ਕਰਨੀ ਸੀ ਕਿ ਸਾਡਾ ਜਿਹੜਾ ਮੁੰਡਾ ਵਾ ਉਹਦੀ ਪਹਿਲਾਂ ਪੇਪਰ ਮੈਰਿਜ ਹੋ ਚੁੱਕੀ ਆ ਤੇ ਉਹ ਲੜਕੀ ਨਾਲ ਜਿਹਨਾਂ ਪੇਪਰ ਮੈਰਿਜ ਹੋਈ ਸੀ ਉਹਦੇ ਨਾਲ ਡਿਵੋਰਸ ਚੱਲੀ ਜਾਂਦਾ ਵੀ ਅਸੀਂ ਤੁਹਾਨੂੰ ਲਾਵਾ ਵੀਰੇ ਨਹੀਂ ਦੇ ਸਕਦੇ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਉਹ ਕਹਿੰਦੇ ਅਸੀਂ ਵਿਚ ਉਹਨਾਂ ਨੂੰ ساری ਗੱਲ ਦੱਸਤੀ ਸੀ ਤੇ ਵਿਚੋਲਣ ਨੂੰ ਇਹ ਹੀ ਕਿਹਾ ਵੀ ਤੁਸੀਂ ਸਾਨੂੰ ਗੱਲ ਕਤੋਂ ਨਹੀਂ ਦੱਸੀ ਉਹ ਕਹਿੰਦੀ ਮੇਰੇ ਦਿਮਾਗ ਚੋਂ ਸਕਿੱਪ ਹੋ ਗਈ ਸੀ ਗੱਲ ਤੇ ਇਹ ਹੀ ਕਿਹਾ ਜੀ ਹੁਣ ਇਹਦਾ ਕੋਈ ਹੱਲ ਦੱਸੋ ਜੀ ਸਾਡੀ ਤਾਂ ਬੇਇਤੀ ਹੋ ਜੂਗੀ ਇਸ ਸਮਾਜ ਵਿੱਚ ਜਵਾਬ ਵੀ ਦੇਣਾ ਵਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਕੋਈ ਮਸਲੇ ਦਾ ਹੱਲ ਕਰਦੇ ਆ ਜਦੋਂ ਅਸੀਂ ਕਿਹਾ ਜੀ ਹੋਰ ਕੋਈ ਹੱਲ ਦੱਸੋ ਤੁਸੀਂ ਫਿਰ ਕਚੇਰੀ ਆਜੋ ਇਸਟਾਮਾ ਤੇ ਆਪਾਂ ਜਿਵੇਂ ਲੈ ਕੇ ਆ ਜਾਂਦਾ ਵਾ ਵੀ ਕੋਈ ਤਾਂ ਕੋਈ ਸਾਨੂੰ ਵੀ ਸਬੂਤ ਚਾਹੀਦਾ ਵੀ ਇਹੀ ਆਪਦੀ ਧੀ ਤੋੜ ਨੀ ਕਰੋ ਤੇ ਉਹ ਇਸ ਗੱਲ ਤੇ ਵੀ ਮੰਨੇ ਨਹੀਂ ਹੈਗੇ ਉਹ ਕਹਿੰਦੇ ਤੁਸੀਂ ਜੋ ਕੰਨਾ ਕਰ ਲੋ ਅਸੀਂ ਤਾਂ ਲਾਵਾ ਫੇਰ ਤੋਂ ਬਿਨਾ ਲੜਕੀ ਲੈ ਕੇ ਜਾਣੀ ਆ ਸਾਡੀ ਉੱਥੇ ਥੋੜੀ-ਮੋਟੀ ਬੈਸ ਬਸਾਈ ਹੋਈ ਤੇ ਉਹ ਲੜਕੇ ਵਾਲੇ ਉੱਥੋਂ ਉੱਟ ਕੇ ਚਲੇ ਗਏ ਤੇ ਅਸੀਂ ਮੁੰਡਾ ਬਾਗੇਵਰਾਂ ਦਾ ਜੀ ਕੀ ਨਾਮ ਮੁੰਡੇ ਦਾ ਮੁੰਡੇ ਦਾ ਰਣਦੀਪ ਸਿੰਘ ਆ ਜੀ ਕੱਚਾ ਨਾ ਉਹਦਾ ਵਿੱਕੀ ਆ ਜੀ ਕੀ ਕੰਮ ਕੀ ਕਰਦੇ ਉਹਦੀ ਸੁਨਿਆਰੇ ਦੀ ਦੁਕਾਨ ਹੈ ਜੀ ਤੇ ਜਿਹੜਾ ਵਿਚੋਲਾ ਜੀ ਨੇ ਰਿਸ਼ਤਾ ਕਰਵਾਇਆ ਸੀ ਉਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ ਆ ਉਹਨਾਂ ਦਾ ਉਹਨਾਂ ਦਾ ਨਾਮ ਹੈ ਜੀ ਵਿਚੋਲਣ ਦਾ ਨਾਮ ਹੈਗਾ ਅਮਰਜੀਤ ਕੌਰ 베ਦੀਨਗਰ ਦੀ ਰਹਿਣ ਵਾਲੀ ਹੈ ਜੀ ਜਦੋਂ ਤੁਸੀਂ ਵਿਚੋਲਣ ਨਾਲ ਇਹ ਗੱਲ ਕੀਤੀ ਉਹਨੇ ਕੋਈ ਗੱਲ ਪਹਿਲਾਂ ਤੁਹਾਨੂੰ ਦੱਸੀ ਨਹੀਂ ਤੁਸੀਂ ਅੱਜ ਕਿਹਾ ਨਹੀਂ ਉਹਨੂੰ ਬਈ ਸਾਨੂੰ ਇਹ ਦੀ ਗੱਲ ਹੋਊਗੀ ਸਾਨੂੰ ਦੱਸਿਆ ਕਿਉਂ ਐਸੀ ਜੀ ਵਿਚੋਲਣ ਨੂੰ ਕਿਹਾ ਵੀ ਤੂੰ ਸਾਨੂੰ ਪਹਿਲਾਂ ਦੱਸ ਦਿੰਦੀ ਐਹੀ ਕੁੜੀ ਕਿਤੇ ਹੋਰ ਵਿਆਹ ਲੈਂਦੇ ਐ ਵਿਆਹ ਹੋਇਆ ਮੁੰਡੇ ਨਾਲ ਕਿ ਦੇ ਹੀ ਤੋਂ ਹੀ ਆਈ ਕੁੜੀ ਤੋਰ ਦੋ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਉਹ ਅਸੀਂ ਬਹਿਸ ਫਸਾਈ ਹੋਣ ਲੱਗ ਗਈ ਜੀ ਉੱਥੇ ਉਹ ਮੁੰਡੇ ਵਾਲੇ ਤੇ ਮੁੰਡੇ ਦਾ ਪਿਓ ਉੱਠ ਗਿਆ ਉੱਥੋਂ ਚਲੇ ਗਿਆ ਤੇ ਅਸੀਂ ਥਾਣੇ ਆ ਗਏ ਜੀ ਕਿੰਨਾ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਕੋਈ ਮਿਲੇ ਥਾਣੇ ਜੀ ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਸਾਨੂੰ ਤਾਂ ਬਸ ਮੌਜੂਦਾ ਸੰਤਾ ਇਨਸਾਫ ਚਾਹੀਦਾ ਵਾ ਹੁਣ ਐਸਐਸਓ ਸਾਹਿਬ ਦੀ ਵੇਟ ਕਰਦੇ ਪਏ ਸੀ ਉਹ ਅਜੇ ਇੱਥੇ ਮੌਜੂਦਾ ਹੈ ਨਹੀਂਗੇ ਅਸੀਂ ਉਹਨਾਂ ਦੀ ਵੇਟ ਕਰਦੇ ਪਏ ਸੀ ਐਸਐਸਓ ਸਾਹਿਬ ਜਦੋਂ ਵੀ ਆਉਣਗੇ ਅਸੀਂ ਅੰਦਰ ਸਾਰੇ ਜਾਣੇ ਉਹਨਾਂ ਲਈ ਉਹਨਾਂ ਕੋਲੇ ਰਹਿਮਦੀ ਭੀਖ ਮੰਗਾਗੇ ਸਾਨੂੰ ਇਨਸਾਫ ਚਾਹੀਦਾ ਜੀ ਅੱਜ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀ ਹਾਂਜੀ ਇਹ ਮੈਂ ਕੁੜੀ ਦਾ ਮਸਲਾ ਮੇਰੇ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀ ਗਈ ਵਾ ਦਾ ਵੀਰੇ ਛੜਨਾ ਕੁੜੀ ਦਾ ਸੰਡੇ ਨੂੰ ਆਪਣੇ ਮੰਗਣੀ ਸੀ ਠੀਕ ਹੈ ਤੇ ਮੰਮੀ ਨੂੰ ਫੋਨ ਆਇਆ ਸੀ ਮੈਂ ਕਮ ਤੇ ਸੀਗਾ ਕਿ ਮਮਾ ਨੂੰ ਮੇਰੀ ਫੋਨ ਆਇਆਗਾ ਦੀਪਕ ਆਪਣਾ ਕੁੜੀ ਦਾ ਰਿਸ਼ਤਾ ਤੈਅ ਕਰਤਾ ਆਪਾਂ ਸ਼ਗਨ ਪਹੁੰਚ ਠੀਕ ਹੈ ਜੀ ਮੈਂ ਚਲੋ ਕੰਮ ਤੋਂ ਛੁੱਟੀ ਕਰਕੇ ਸ਼ਗਨ ਪਹੁੰਚ ਚਲੇ ਗਏ ਸੀ ਠੀਕ ਹੈ ਤੇ ਸ਼ਗਨ ਜੂਗ ਪਾਉ ਉਹਨਾਂ ਨੇ ਹੀ ਜ਼ਿਆਦਾ ਗੱਲ ਹਰਨਾਂ ਕੀਤੀ ਡਿਸਕਸ ਕੀਤੀ ਤੇ ਸਿਰਫ ਮੰਮੀ ਨੇ ਮੈਨੂੰ ਕਹ ਲਿਆ ਮੁੰਡਾ ਚੰਗਾ ਫੈਮਿਲੀ ਚੰਗੀ ਹੈ ਤੁਹਾਨੂੰ ਬਚੋਲਣੇ ਕੋਈ ਗੱਲ ਕੀਤੀ ਨਹੀਂ ਹਨਾ ਠੀਕ ਹੈ ਚਲੋ ਕਹਿੰਦੇ ਸ਼ਗਨ ਪਾ ਦੋ ਠੀਕ ਹੈ ਆਪਾਂ ਤਿੰਨ ਦਿਨਾਂ ਵਿਆਹ ਧਰ ਦਾਂਗੇ ਤੁਹਾਨੂੰ ਜਲਦੀ ਵਿਆਹ ਦੀ ਆ ਸਾਡੇ ਨਾਲ ਸਾਡੇ ਕੋਈ ਉਹਨਾਂ ਨੇ ਉਹਨਾਂ ਨੇ ਕਿਹਾ ਸੀਗੇ ਰਿਸ਼ਤਦਾਰਾਂ ਨੇ ਕਿਹਾ ਤੁਹਾਨੂੰ ਜਲਦੀ ਵਿਆਹ ਦੇ ਤਾਂ ਕਿ ਕੁੜੀ ਦਾ ਕੋਈ ਫੰਕਸ਼ਨ ਕਰੇ ਇਸ ਕਰਕੇ ਤੇ ਉਸ ਬਾਅਦ ਹੀ ਆਪਣੇ ਕੋਲ ਮਾੜਾ ਮੋਟਾ ਫੜ ਧੜ ਕੇ ਕਿਸੇ ਤੋਂ ਪੈਸੇ ਫੜ ਕੇ ਅਸੀਂ ਠੀਕ ਹੈ ਚਲੋ ਕੁੜੀ ਦਾ ਕਰ ਕਰਤਾ ਨਾ ਮੇਰੇ ਸਿਰ ਤੇ ਮੇਰਾ ਪਿਓ ਹੈਗਾ ਠੀਕ ਹੈ ਦਿਹਾੜੀਦਾਰ ਬੰਦਾ ਹੀ ਮੈਂ ਜੇ ਮੈਂ ਅੱਜ ਚਾਰ ਕੰਮ ਕਰੂੰਗਾ ਤਾਂ ਮੈਂ ਕੱਲ ਜਾ ਕੇ ਆਦੇ ਘਰ ਦੇ ਨੂੰ ਖਵਾਉਂਗਾ ਅੱਜ ਲੱਗਦਾ ਨਹੀਂ ਕਿ ਭੈਣ ਦਾ ਰਿਸ਼ਤਾ ਟੁੱਟਿਆ ਸਾਰੇ ਸੁਪਨੇ ਚੂਰ ਹੋ ਗਏ ਆ ਘਰ ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ ਸਰ ਹੁਣ ਟੈਨਸ਼ਨ ਤਾਂ ਬਹੁਤ ਹੋਈ ਪਈ ਦੇਖੋ ਕੁੜੀ ਲਈ ਚਾ ਸੀਗੇ ਅੰਦਰੋਂ ਠੀਕ ਹੈ ਜਿਹੜੇ ਉਹਨੇ ਆਪਦੇ ਸੁਪਨੇ ਸੋਚੇ ਸੀਗੇ ਉਹ ਸੁਪਨੇ ਟੁੱਟ ਚੁੱਕੇ ਨੇਗੇ ਜਿਹੜੀ ਆਪਣੀ ਬਚੋਲਣ ਠੀਕ ਹੈ ਚਲੋ ਆਪਾਂ ਕਹੀਏ ਉਹਨੇ ਬਹੁਤ ਗੱਲਾਂ ਨਾਲ ਕੋਹ ਰੱਖਿਆ ਉਹਨਾਂ ਨੂੰ ਨਹੀਂ ਪਤਾ ਸੀਗੇ ਉਸ ਤੋਂ ਬਾਅਦ ਚਲੋ ਆਪਾਂ ਕਹਿੰਦੇ ਆ ਮੈਰਿਜ ਦਾ ਧਾਰਤਾ ਸਾਰਾ ਕੋਲ ਪ੍ਰੋਗਰਾਮ ਪੂਰਾ ਫਿਕਸ ਹੋ ਗਿਆ ਕਿ 10 ਵਜੇ ਬਰਾਤ ਲੈ ਕੇ ਆਉਂਦੇ ਪਏ ਨੇ ਫੜ ਤੋੜ ਕੇ ਕਿਸੇ ਤੋਂ ਮਤਲਬ ਮੇਰੇ ਫੈਮਲੀ ਨੇ ਪੂਰੀ ਹੈਲਪ ਕੀਤੀ ਮੈਂ ਬਾਹਰੋਂ ਕਰਜ ਤੇ ਪਹੁੰਚ ਕੇ ਅਸੀਂ ਪੂਰਾ ਸਾਰਾ ਕੋਲ ਪਿਆਰ ਕਰਤਾ ਤੇ ਸਵੇਰ ਦੀ 10 ਵਜੇ ਦੀ ਬਰਾਤ ਰੈਡੀ ਹੋ ਗਈ ਸਸ ਅਸੀਂ ਸਵੇਰ ਰੈਡੀ ਉੱਥੇ ਮੈਂ ਕਹਿੰਦਾ ਕੰਮਕਾਰ ਸਾਰਾ ਕੋਲ ਦੇਖਿਆਂ ਦੇ ਦੀ 10 ਦੇ 11 ਵਜੇ 11 ਦੇ 12 ਵਜੇ 1.5 ਵਜ ਗਈ ਅਸੀਂ ਫੋਨ ਤੇ ਬਚੋਲੇ ਨੂੰ ਲਈ ਜਾਈਏ ਫੋਨ ਉਹਨਾਂ ਚਕ ਆਨਸਰ ਕਰਨ ਕਦੀ ਅਸੀਂ ਮੁੰਡੇ ਵਾਲੇ ਨੂੰ ਫੋਨ ਲਾਈਏ ਮੁੰਡੇ ਵਾਲੇ ਕਦੀ ਹਾਲੀ ਕਾਲ ਨਾਲ ਆਨਸਰ ਕਰ ਪਾਣੇ ਪਹੁੰਚ ਕਿਸ ਤਰ੍ਹਾਂ ਜਾਣ ਸਾਹ ਮਿਲਿਆ ਕੋਈ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਜੀ ਕੁਝ ਵੀ ਨਹੀਂ ਮਿਲਿਆ ਸਾਨੂੰ ਜੀ ਜੀ ਮੰਗ ਕਰ ਤਾਨੂੰ ਤਾਂ ਇਨਸਾਫ ਚਾਹੀਦਾ ਕੋਈ ਮੇਰੀ ਭੈਣ ਨੂੰ ਕੱਲ ਕਰ ਕੋਈ ਕੁਝ ਹੁੰਦਾ ਜਾਂ ਮੇਰੀ ਮਾਂ ਨੂੰ ਕੁਝ ਹੁੰਦਾ ਵਾ ਇਹਦੇ ਜਿੰਮੇਵਾਰ ਅਮਰਜੀਤ ਭੂਆ ਤੇ ਜਿਹੜਾ ਉਹਦਾ ਮੁੰਡੇ ਸੀ ਉਹਨਾਂ ਦੇ ਜਿਹੜੇ ਆਪਣੇ ਮੁੰਡੇ ਵਾਲੇ ਸੀ ਉਹਦਾ ਨਾਮ ਗੰਦੀਪ ਕੰਡਾ ਉਹਦਾ ਪੂਰੀ ਫੈਮਲੀ ਵਿੱਚ ਇਨਵੋਲ ਹੋ ਗਈ